ਵੇਖ ਲੈ ਇਹਨੂੰ ਕਿੱਦਾਂ ਰੈਡੀ ਕਰ ਰਹੇ ਮੰਮੀ ਹੁਣੀ,
ਇਹਨਾਂ ਜਵਾਨੀਆਂ ਹੋਈਆਂ ਕਿ ਇਦਾਂ ਖੜ।
ਟੈਂ ਟੈਂ ਲਾਈ। ਹਾਂਜੀ ਉਸਤਾਦ ਜੀ, ਆ ਨਵਾਂ ਸ਼ੂਟ ਪਾਇਆ ਅੱਜ।
ਵਾਹ ਵਾਹ ਵਾਹ, ਸੋਹਣੇ ਸੋਹਣੇ ਸੋਹਣੇ
ਮੰਮੀ ਜੀ ਤੇ ਹਰਗੁਣ ਫਸਟ ਕਲਾਸ ਰੈਡੀ ਹੋ ਗਏ ਨੇ। ਹਰਗੁਣ ਨੇ ਅੱਜ ਫੇਰ ਕੈਪ ਨਵੀਂ ਪਾ ਲਈ, ਦੋ ਲਿਆਂਦੀਆਂ ਸੀਗੀਆਂ ਇਹਨੇ ਕੈਪ, ਤੇ ਸੂਟ ਵੀ ਨਵਾਂ ਹੀ ਹੈ। ਸੂਟ ਵੀ ਪਹਿਲਾਂ ਨਹੀਂ ਪਾਇਆ ਇਹਨੇ, ਅੱਜ ਹੀ ਪਾਇਆ ਨਵਾਂ।
ਸੋਹਣਾ ਲੱਗਦਾ ਕਾਕਾ,
ਦੋ ਤਿੰਨ ਸੂਟ ਲਿਆਂਦੇ ਸੀ ਇਹਦੇ ਹਨਾ, ਪੰਜ ਖਣੀ ਲਿਆਂਦੇ ਸੂਟ ਕਿੰਨੇ ਆ? ਪੰਜ ਸੂਟ ਲਿਆਂਦੇ ਸੀ ਹਰਗੁਣ ਦੇ, ਦੋ ਘਰੇ ਛੱਡ ਆਏ, ਤਿੰਨ ਕੁ ਲਿਆਂਦੇ ਨਾਲ।
ਸੋਹਣਾ ਲੱਗਦਾ। ਆਈ
ਅਜੇ ਹੁਣ ਸੁੱਤੀ ਉੱਠੀ ਹੈ ਤੇ ਫੇਰ ਵਾਸੀਆਂ ਮਾਰੀ ਜਾਂਦੀ ਹੈ।
ਦੇ ਦੇ
ਤੇ ਡੈਡੀ ਜੀ ਮਾਰੇ ਨੇ ਦਸਤਾਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਮੈਂ ਤਾਂ ਫੁੱਲ
ਤੇ ਅੱਜ ਇੱਥੇ ਉੱਦਾਂ ਵੀ ਧੁੰਦ ਹੈਗੀ ਪਰ ਇੰਨੀ ਜ਼ਿਆਦਾ ਠੰਡ ਨਹੀਂ ਹੈ ਵੀ, ਆਪਣੇ ਉਧਰ ਠੰਡ ਬਹੁਤ ਜ਼ਿਆਦਾ ਹੈ ਵੀ। ਧੁੰਦ ਵੈਸੇ ਹੈਗੀ ਆ, ਜਿੰਨੀ ਉਧਰ ਪੈਂਦੀ ਉਹਦੇ ਨਾਲੋਂ ਥੋੜ੍ਹੀ ਘੱਟ ਹੀ ਆ ਵੀ। ਆਹ ਦੇਖਿਓ ਧੁੰਦ ਜਰਾ ਹੁਣ ਤੁਸੀਂ, ਆਹ ਧੁੰਦ ਪਈ ਹੋਈ ਹੈ ਇੱਧਰ, ਆਹ ਦੇਖੋ ਇੱਧਰ ਸਾਰੇ ਪਈ ਹੋਈ ਹੈ ਧੁੰਦ। ਇੱਧਰ ਗੁਰਦੁਆਰਾ ਸਾਹਿਬ ਵੀ ਉੱਦਾਂ ਨਜ਼ਰ ਆ ਰਿਹਾ ਸਾਹਮਣੇ, ਜਿੱਥੇ ਆਪਾਂ ਰਾਤ ਰੁਕੇ ਸੀਗੇ। ਇਹ ਖੜਬੜ ਸਿੰਘ ਦੀ ਆਪਣਾ ਤਸਵੀਰ ਗਈ। ਸਾਡੀ ਹਰਗੁਣ ਆ ਗਈ।
ਸਿਰ ਵੱਲ ਹੀ ਹੋਣਾ ਵਾ।
ਹਰਗੁਣ ਐਨ ਦੇਖੋ ਸੋਹਣੇ। ਸੰਦੀਪ ਵੀ ਹੋ ਗਈ ਹੈ ਰੈਡੀ ਹੁਣ, ਤੇ ਦੀਦੀ ਹੁਣੀ ਹੱਲੇ ਹੋ ਰਹੇ ਆ। ਤੇ ਹਰਗੁਣ ਬਾਹਰ ਘੁੰਮਣ ਦੀ ਡੈਡੀ ਹੁਣਾਂ ਦੇ ਨਾਲ। ਤੇ ਉੱਧਰ ਸਿਲੰਡਰ ਦੇ ਨਾਲ ਨਾ ਮੈਂ ਉਹ ਤੌਲੀਆ ਜਿਹਾ ਬੰਨ੍ਹ ਕੇ ਤਾਂ ਲਿਆਂਦਾ ਵੀ ਗੱਡੀ ਜਿਹੜੀ ਨੀ ਛਿੱਲੀ ਜਾਂਦੀ ਉੱਦਾਂ ਸਿਲੰਡਰ ਵੱਜ ਵੱਜ ਕੇ। ਐਂਜਲ ਹੋਣੀ ਸਾਰੇ ਜਣੇ ਤਿਆਰ ਹੋ ਗਏ, ਇੱਕ ਸਾਡੀ ਉਹ ਸ਼ਾਹ ਰਹਿ ਗਿਆ ਬਸ ਉਹ ਮਗਰ।
ਨਿਆਣਿਆਂ ਨੂੰ ਮੈਨੂੰ ਚੱਕਰ ਆਉਣ
ਸ਼ਾਹ ਹੋ ਗਿਆ ਬਿਮਾਰ, ਚੱਕਰ ਆਉਂਦੇ ਨੇ, ਬੁਰਾ ਹਾਲ ਹੋ ਗਿਆ।
ਮੈਨੂੰ ਕੱਲ ਦਾ ਕੁਛ ਨਹੀਂ ਹੋਇਆ ਮੈਨੂੰ ਇੱਕ
ਤੇ ਤੂੰ ਥੋੜਾ ਲੰਮੇ ਪਿਆ ਹੈ, ਤੂੰ ਕਿਉਂ ਤੈਨੂੰ ਟਿਕਣ ਦੀ?
ਮੈਂ ਮਾੜਾ ਜਿਹਾ ਪੈ ਜਾ ਲੰਮੇ।
ਵਾਹਿਗੁਰੂ ਵਾਹਿਗੁਰੂ। ਹੁਣ ਆਪਾਂ ਲੱਗੇ ਹਾਂ ਪ੍ਰਸ਼ਾਦਾ ਛਕਣ, ਕਿਉਂਕਿ ਦੀਦੀ ਹੁਣਾਂ ਨੂੰ ਚੱਕਰ ਆਉਣ ਡੇ। ਮੈਂ ਦਵਾਈ ਦਿੱਤੀ ਤੇ ਦਵਾਈ ਤੇਜ਼ ਸੀ, ਸਿਖਾਈ ਨਹੀਂ ਉਹਨਾਂ ਨੂੰ। ਹੂੰ।
ਮੁੱਲ ਲੈਣ ਵਾਸਤੇ।
ਓਏ ਚਲੋ ਚਲੋ, ਡੈਡੀ ਜੀ ਵੀ ਆ ਗਏ ਨੇ।
ਮੁੱਲ ਲੈਣ ਵਾਸਤੇ
ਤਰੇਲ ਤੇ ਐਂ ਲੱਗਣ ਡਈ
ਕੀ ਆ?
ਨਰਸਰੀ।
ਮੱਥੇ ਨੂੰ ਪੈਂਦੀ ਜਿੱਦਾਂ।
ਆਹ ਵੇਖੋ ਚੀਕੂ, ਵੇਖ ਲਓ ਚੀਕੂਆਂ ਦੇ ਬੂਟੇ, ਉਹ ਵੇਖ ਚੀਕੂ ਲੱਗੇ ਇੱਧਰ।
ਨਹੀਂ, ਕੇਵੀ ਫਲੀ ਉਹ।
ਉਧਰ ਬੜੇ ਵੱਡੇ ਵੱਡੇ ਲੱਗੇ ਆ।
ਆਹ ਕੇਵੀ ਐਸੇ ਕੇ, ਆਹ ਵੇਖੋ ਚੀਕੂ ਆਏ, ਕਿਉਂਕਿ ਕੇਵੀ ਫਲ ਦੀ ਵੇਲ ਹੁੰਦੀ, ਵੇਲ ਉਹਦੀ ਵੇਲ ਹੁੰਦੀ ਆ। ਸੰਦੀਪ ਨੇ ਕਹਤਾ ਉਹ ਚੀ- ਉਹ ਕੇਵੀ ਲੱਗੇ ਕੋਈ ਨੀ ਹਾਲ ਕਿ ਇੱਧਰ ਪਹਿਲਾਂ ਦਰਸ਼ਨ ਕਰ ਲਈਏ।
ਹਾਂ, ਮੱਥੇ ਲੱਗੇ ਮਹਾਰਾਜ ਦੇ।
ਹਾਂ, ਮੱਥਾ ਟੇਕ ਲਈਏ।
ਚਲੋ ਉਹ ਆਏ ਨੀ ਬਾਕੀ ਆਪਣਾ ਪਰਿਵਾਰ
ਉਹ ਉਹਦੇ ਥਾਲੀਆਂ ਦਾ ਸੇਵਾ ਕਰਨ ਦੇ।
ਉਹ ਮੈਂ ਤਾਂ ਦੇਖਣ ਡਿਆ
ਸੇਵਾ ਕਰਨ ਦੇ,
ਚਲੋ ਆ
ਹਾਂ,
ਮੰਮੀ ਹੁਣੀ ਸੇਵਾ ਕਰਨ ਦੇ।
ਜਾਣਗੇ ਆਪਾਂ।
ਪਤਾ ਨਹੀਂ ਉਹ ਬਰਤਨ ਕਰਦੀ ਹੋਣੀ ਸਾਫ਼।
ਚਲੋ ਫਿਰ ਆਪਾਂ ਵੀ।
ਚਲੋ ਫਿਰ ਹੁਣ ਜਰਾ ਆਪਾਂ ਆਪਾਂ ਫਿਰ ਅੰਦਰ ਬਹਿੰਦੇ ਹਾਂ।
ਮੈਂ ਚੱਲ ਮਾਰ
ਵਾਹਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮੇਰਾ ਕਰਨੇ ਮਹਾਰਾਜ। ਸੱਚੇ ਪਾਤਸ਼ਾਹ।
ਰਾਤ ਆ।
ਹਾਂ ਜੀ, ਜਲ ਰੱਖਿਆ ਨਾ, ਜਲ ਗਾਗਰ ਚ ਹਨਾ।
ਦੇਖ ਲਓ,
ਆ ਜਾ ਆ ਜਾ ਆ ਜਾ
ਸਾਡੇ ਨੀ, ਚਲੋ ਇੰਨੀ ਕਿਰਪਾ ਬਾਬੇ ਦੀ।
ਖੁੱਲੀ ਜਗ੍ਹਾ ਦੇਖ ਲਈਏ ਤੇ ਹੁਣ ਘੁੰਮੀ ਜਾਂਦੀ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਪ੍ਰਸ਼ਾਦ ਕੱਢਤਾ ਈ।
ਚੱਲ ਇੱਥੇ ਚੰਗਾ ਵਾ ਨਾ, ਅੰਦਰ ਖੇਡ ਲੈ ਘੜੀ ਹਨਾ।
ਚੱਲ ਖੇਡਣ ਦੇ ਡੈਡੀ ਜੀ ਘੜੀ ਕੁ।
ਇਹਨੇ ਮੁੜ ਕੇ ਕਿਤੇ ਤਾਰ ਤੂਰ ਖਿੱਚਤੀ ਤੇ ਮੈਂ ਨਹੀਂ ਤੇ।
ਨਹੀਂ, ਉਹ ਮੈਂ ਫੜ ਲੂੰਗਾ ਜਦੋਂ ਉੱਧਰ ਨੂੰ ਜਾਣ ਲੱਗੂਗੀ।
ਤੇ ਤਣੀਆਂ ਕਾਹਦੀਆਂ ਲਮਕਣ ਡੀਆਂ?
ਉਹਦੀ ਕੋਟੀ ਦੀਆਂ ਹੀ ਕਿ ਖੋਲ ਦਿੱਤੀਆਂ ਉਹਨੇ।
ਅੱਛਾ, ਕੋਟੀ। ਇਹ ਗੋਲਟੂ ਧਿਆਨ ਰੱਖੀ, ਮੂੰਹ ਚ ਨਾ ਪਾ ਕੇ ਉਹ ਅੰਦਰ ਨਾ ਜਾ ਲਵੇ, ਅੰਦਰ ਬਾਹਰ ਨੂੰ ਕਰ
ਨਹੀਂ, ਹੋਲਡ ਕਰ ਦੇਣੀ।
ਕੀ ਚੀਜ਼?
ਉਹ ਵਾਲੀਆਂ।
ਜੋ ਤੁਸੀਂ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ, ਇਹ ਗੁਰਦੁਆਰਾ ਸੀਗਾ ਮੋਇਆਂ ਦੀ ਮੰਡੀ, ਠੀਕ ਹੈ, ਜਿੱਥੇ ਆਪਾਂ ਰਾਤ ਗੁਜ਼ਾਰੀ। ਪਿਛਲਾ ਵਲੌਗ ਤੁਸੀਂ ਵੇਖਿਆ ਹੀ ਆ। ਤੇ ਹੁਣ ਦੇਖਦੇ ਆ ਡੈਡੀ ਜੀ ਕਿਹੜੇ ਗੁਰਦੁਆਰਾ ਸਾਹਿਬ ਪਹਿਲਾਂ ਲੈ ਕੇ ਚੱਲਦੇ ਨੇ, ਤੇ ਵਲੌਗ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਵਾਰੀ ਕਮੈਂਟ ਦੇ ਵਿੱਚ ਅੱਜ ਸਪੈਸ਼ਲੀ ਕਹਿਣ ਲੱਗਾ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਮੈਂ ਵੀ ਪੜ੍ਹਾਂਗਾ ਕਮੈਂਟ ਤੁਹਾਡੇ ਤੇ ਫਿਰ ਮੂੰਹ ਦੇ ਵਿੱਚ ਵਾਹਿਗੁਰੂ ਤੇ ਸਾਡੇ ਵੀ ਨਿਕਲੂਗਾ ਨਾ। ਤੇ ਸੋ ਜ਼ਰੂਰ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖ ਦਿਓ ਸਾਰੇ ਜਾਣੇ। ਇਹ ਆਪਣਾ ਪਰਿਵਾਰ ਛੋਟਾ ਜਿਹਾ ਨਾਲ ਆਇਆ ਤੇ ਹਰਗੁਣ ਸਾਡੀ ਸ਼ਾਇਦ ਅਜੇ ਅੰਦਰ ਹੀ ਆ ਕਿ ਉਹ ਉਧਰ ਉਹ ਉਧਰ ਗਈ। ਅੱਛਾ, ਉਹ ਮਗਰ ਰੌਲਾ ਪਾਉਣ ਡਈ। ਉੱਦਾਂ ਇਹ ਵੀ ਅੰਮ੍ਰਿਤਸਰ ਨਾਲੋਂ ਵਾਕਿਆ ਠੰਡ ਦਾ ਫਰਕ ਹੈ, ਅੰਮ੍ਰਿਤਸਰ ਬਟਾਲੇ ਨਾਲੋਂ ਬਹੁਤ ਫਰਕ ਆ ਵੀ।
ਉੱਥੇ ਤੇ ਬਹੁਤ ਜ਼ਿਆਦਾ ਬਾਹਰ ਹੀ ਨਿਕਲ ਸਕਦੇ।
ਉਧਰ ਬਹੁਤ ਜ਼ਿਆਦਾ, ਉਧਰ ਤੇ ਅੱਤ ਹੋ ਜਾਂਦੀ ਹਨਾ।
ਚਿੱਟੇ ਬੂਟ ਗੰਦੇ ਹੋ ਜਾਂਦੇ।
ਹਾਂਜੀ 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 ਹਾਂਜੀ।
ਚਾਬੀ ਇਹ ਤਾਂ ਪਛਤਾਨ ਚਾਬੀ ਤੁਹਾਡੇ।
ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ, ਆਪ ਉੱਨੀ ਸੌ ਤੀਹ ਤੋਂ ਉੱਨੀ ਸੌ ਬਹੱਤਰ ਤੱਕ ਸਰੀਰਕ ਤੌਰ 'ਤੇ ਇੱਥੇ ਸ੍ਰੀ anandpur sahib ਵਿਖੇ ਵਿਚਰਦੇ। ਆਪ ਜੀ ਦੀ ਬਰਸੀ ਹਰ ਸਾਲ ਚੌਦਾਂ ਭਾਦੋਂ ਨੂੰ ਮਨਾਈ ਜਾਂਦੀ ਹੈ। ਡੇਰਾ ਮੋਇਆਂ ਦੀ ਮੰਡੀ, ਸ੍ਰੀ anandpur sahib. ਆਹ ਫਲਾਵਰ ਐਂ ਲੱਗਦਾ ਜਿੱਦਾਂ ਗੋਭੀ ਹੁੰਦੀ ਹੈ ਹਨਾ ਮੰਮੀ, ਆਹ ਫਲਾਵਰ। ਵਾਹਿਗੁਰੂ, ਇੱਥੇ ਤਪ ਕਰਦੇ ਰਹੇ ਬਾਬਾ ਜੀ। ਵਾਹਿਗੁਰੂ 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 ਵਾਹਿਗੁਰੂ।
ਕੱਢ ਕੇ ਤੋਂ
ਇਹ ਵਾਲੇ ਬਾਬਾ ਜੀ ਜਿਹੜੇ ਇੱਥੇ ਤਪ ਕਰਦੇ ਰਹੇ ਨੇ, ਸਾਹਮਣੇ ਜਿਨ੍ਹਾਂ ਦੀ ਤਸਵੀਰ ਲੱਗੀ ਹੋਈ ਆ। ਵਾਹਿਗੁਰੂ।
ਅਨੰਦਪੁਰ ਸਾਹਿਬ ਤੋਂ ਮੰਡੀ ਤੁਰ ਕੇ ਆਏ, ਥੱਕ ਗਏ ਹਾਂ।
ਹੁਣ ਚੱਲ ਪਏ ਆ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਤੋਂ। ਹੁਣ ਡੈਡੀ ਜੀ ਆਪਾਂ ਕਿੱਥੇ ਜਾ ਕੇ ਰੁਕਣਾ ਆ?
ਸ੍ਰੀ ਕੇਸਗੜ੍ਹ ਸਾਹਿਬ।
ਅੱਛਾ ਅੱਛਾ, ਠੀਕ। ਹੁਣ ਸ੍ਰੀ ਕੇਸਗੜ੍ਹ ਸਾਹਿਬ ਜਾਵਾਂਗੇ ਪਹਿਲਾਂ ਆਪਾਂ। ਇਹ ਪਾਰਕ ਬਣੀ ਹੋਈ ਹੈ, ਜੇ ਟਾਈਮ ਬਚਿਆ ਤੇ ਇੱਕ ਮਿੰਟ ਲਈ ਇੱਥੇ ਵੀ ਰੁਕਾਂਗੇ, ਦੇਖਾਂਗੇ ਵੀ ਕਿਵੇਂ ਦੀ, ਕਿਉਂਕਿ ਮੈਂ ਵੀ ਕਾਫੀ ਟਾਈਮ ਹੋ ਗਿਆ ਹੈ ਇੱਥੇ ਹੁਣ ਕਦੇ ਰੁਕਿਆ ਰੱਖਿਆ ਨਹੀਂ। ਪਹਿਲਾਂ ਮੇਨ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਕੀ ਕਹਿਣ ਲੱਗੇ ਤੁਸੀਂ?
ਖੰਡਾ ਬਾਬਾ ਜੀ ਦਾ ਆ ਗਿਆ ਈ।
ਇੱਧਰ ਮਹਿਤਾ ਸਾਹਿਬ ਵਾਲਿਆਂ ਦਾ ਗੁਰਦੁਆਰਾ ਵੀ ਆ ਪਿੱਛੇ।
ਅੱਛਾ, ਕੋਈ ਨਾ, ਸਾਰੇ ਦਰਸ਼ਨ ਕਰਦੇ ਆ।
ਮੈਂ ਆ ਗਿਆ ਈ ਬਾਬਾ ਜੀ ਦਾ ਖੰਡਾ ਉਹ।
ਓਏ ਖੰਡਾ ਆਹ ਸਰਾਂ ਬਣਦੀ ਹੈ ਨਾ ਡੈਡੀ ਜੀ, ਮੈਨੂੰ ਲੱਗਦੀ ਗੱਲ।
ਆਪਾਂ ਆਹ ਗੁਰਦੁਆਰੇ
ਇੱਧਰਲੀ ਸਾਈਡ ਨਾਲ ਹੀ ਆ ਅਜੂਬਾ ਬਣਿਆ ਹੋਇਆ, ਪਰ ਇੱਧਰ ਇਹ ਆ ਵੀ ਵੀਡੀਓ ਵਗੈਰਾ ਸ਼ੂਟ ਨਹੀਂ ਕਰਨ ਦਿੰਦੇ। ਉੱਦਾਂ ਆਪਾਂ ਦੇਖੇ ਦੇਖ ਕੇ ਆ ਸਕਦੇ ਹਾਂ।
ਹਨਾ ਬੋਲਦੇ ਆ ਗੁਰਦੁਆਰੇ ਰੁਕੇ।
ਹੈਲੋ,
ਆਹ ਵਾਲੇ ਗੁਰਦੁਆਰਾ ਸਾਹਿਬ ਆ?
ਰੁਕੇ ਨਹੀਂ ਆਪਾਂ?
ਹਾਂ, ਇੱਧਰ ਰੁਕੇ ਸੀ, ਇੱਧਰ ਰੁਕੇ ਸੀ। ਹਾਂ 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 ਸਹੀ ਗੱਲ ਆ। ਹੁਣ ਕਿਹੜੇ ਗੁਰਦੁਆਰਾ ਸਾਹਿਬ ਆ ਗਏ ਆਪਾਂ?
ਆ ਬੌਲੀ ਸਾਹਿਬ ਆ ਗਏ, ਆਨੰਦਗੜ੍ਹ ਸਾਹਿਬ, ਬੌਲੀ ਸਾਹਿਬ।
ਹੁਣ ਇੱਧਰ ਦਰਸ਼ਨ ਕਰਨੇ ਪਹਿਲਾਂ। ਹਰਗੁਣ ਤੇ ਜੀ ਹੁਣ ਪਹਿਲੀ ਵਾਰੀ ਆਈ ਹਨਾ?
ਆ ਭਾਈ ਜੈਤਾ ਜੀ ਰੰਗਰੇਟੇ ਗੁਰੂ ਕੇ ਬੇਟੇ ਸਾਹਿਬ ਦਾ ਗੁਰਦੁਆਰਾ ਸਾਹਿਬ ਇੱਧਰ ਹਨ।
ਅੱਛਾ ਅੱਛਾ, ਆਏ ਨਹੀਂ ਅਜੇ?
ਆਨੰਦਗੜ੍ਹ ਕਿਲ੍ਹਾ।
ਆ ਜਾਓ ਸੰਦੀਪ, ਆ ਜਾਓ, ਧਿਆਨ ਨਾਲ। ਸ਼ਾਹ ਨੂੰ ਹੁਣ ਪਤਾ ਲੱਗ ਗਿਆ ਜੀ। ਸ਼ਾਹ ਸ਼ਾਹ ਮਿੰਟੋ ਮਿੰਟ ਹੀ ਪਾਇਆ।
ਮੇਰਾ ਪਰਸ ਵਿੱਚ ਹੀ, ਮੈਂ ਬਾਬੇ ਦੇ ਮੱਥਾ ਟੇਕਣਾ ਵਾ।
ਹਾਂ, ਇਹ ਤਾਂ ਗੱਲ ਹੈ। ਬਸ ਠੀਕ ਆ। ਆ ਕਰ ਦੋ ਬਾਰੀ।
ਲਾ ਦਈਏ ਵਿੱਚੇ ਸਾ।
ਨਹੀਂ ਨਹੀਂ, ਜੋੜੇ ਉੱਥੇ ਸੰਦੀਪ, ਉੱਪਰ ਲਾਵਾਂਗੇ ਉੱਥੇ ਉੱਪਰ। ਇੱਥੇ ਨਾ ਬੜਾ ਘੱਟਾ ਡਿੱਗਦਾ ਹੁੰਦਾ ਸੀ, ਹਾਰ ਕੇ ਗੱਤਾ ਲਾਤਾ ਯਾਰ, ਦੇਸੀ ਜੁਗਾੜ ਲਾਇਆ। ਮਿੱਟੀ ਬੜੀ ਡਿੱਗਦੀ ਸੀ। ਆ ਹੁਣ ਵੀ ਮਿੱਟੀ ਡਿੱਗੀ ਨਾ, ਗੱਤੇ ਤੇ ਡਿੱਗੀ ਹੋਣਾ। ਸਾਰੇ ਜਾਣੇ ਵਾਹਿਗੁਰੂ ਵਾਹਿਗੁਰੂ ਕਰਦੇ ਚੜੀ ਜਾਓ ਤੇ ਪੌੜੀ ਪੌੜੀ ਚੜ੍ਹਦੇ ਜਾਓ, ਠੀਕ ਹੈ ਕਿ ਨਹੀਂ ਐਂਜਲ?
ਵਾਹਿਗੁਰੂ
ਨਹੀਂ ਬਸ ਵਾਹਿਗੁਰੂ। ਅੱਛਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਸਾਹਮਣਾ ਗੁਰਦੁਆਰਾ ਸਾਹਿਬ, ਠੀਕ ਆ। ਤੇ ਆ ਆਨੰਦਗੜ੍ਹ ਦਾ ਕਿਲ੍ਹਾ ਆ।
ਇਹ ਬੌਲੀ ਸਾਹਿਬ, ਉਹ ਆਨੰਦਗੜ੍ਹ ਸਾਹਿਬ ਕਿਲ੍ਹਾ ਵਾ ਬੌਲੀ।
ਅੱਛਾ, ਆ ਬੌਲੀ ਸਾਹਿਬ ਨਾਲ ਹੀ ਇੱਧਰ।
ਨਹੀਂ, ਆਪਾਂ ਪਹਿਲਾਂ
ਪਹਿਲਾਂ ਹੁਣ ਕਿੱਧਰ ਜਾਣਾ ਆ?
ਚਲੋ ਬੌਲੀ ਸਾਹਿਬ ਹੀ ਚੱਲ ਜਾਓ
ਬੌਲੀ ਸਾਹਿਬ ਚੱਲ ਜੀਏ ਪਹਿਲਾਂ। ਆ ਜਾ, ਇੱਕ ਸੌ ਬੱਤੀ ਆ, ਕੋਈ ਗੱਲ ਨਹੀਂ, ਹਰਗੁਣ ਵੀ ਜਾਊਗੀ ਕਿ ਨਹੀਂ?
ਫੇਰ ਕੀ।
ਹੱਸਦੀ। ਚਲੋ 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 ਚਲੋ, ਵਾਹਿਗੁਰੂ ਵਾਹਿਗੁਰੂ। ਮੰਮੀ ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ। ਡੈਡ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਈ ਜਾਂਦੇ ਥੱਲੇ। ਵਾਹਿਗੁਰੂ ਵਾਹਿਗੁਰੂ।
ਦਿੱਲੀ ਪਹੁੰਚ ਕੇ ਵਜ਼ੀਰ ਖਾਨ ਨੂੰ ਪੁੱਛਦੇ ਆ, ਕੋਈ ਇਹੋ ਜਿਹੀ ਜਗ੍ਹਾ ਦੱਸ
ਚੁੱਕਾ ਡੈਡ ਜੀ, ਮੈਂ ਚੁੱਕਾ ਚੁੱਕਾ ਠੀਕ।
ਨਹੀਂ ਨਹੀਂ।
ਜਿੱਥੇ
ਮੰਮੀ ਆ ਰਹੇ ਨੇ ਹੌਲੀ ਹੌਲੀ, ਕਿਉਂਕਿ ਬਜ਼ੁਰਗਾਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਨਾ।
ਸਤ।
ਸ਼ਾਹ ਹੁਣੀ ਆਪਣੇ ਬੱਸ ਹੋ ਗਏ। ਜਾਓ ਜਲਦੀ ਜਲਦੀ ਜਾਓ, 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 ਮੈਂ ਡਿੱਕਣ ਡਿਆ ਤੁਹਾਨੂੰ। ਮੰਮੀ ਵੀ ਆ ਗਏ। ਛਕ ਲਿਆ ਚੱਲ ਚਲੋ, ਹੁਣ ਤੇ ਜਾਣਾ ਚਾਹੀਦਾ ਮਿੰਟੋ ਮਿੰਟ ਹੀ। ਸਾਹ ਨਹੀਂ ਲੈਣਾ। ਆ ਜਾਓ, ਆ ਜਾਓ, ਮਾਰੋ ਹੱਲਾ। ਚਲੋ ਚਲੋ ਚਲੋ, ਵਾਹਿਗੁਰੂ ਦਾ ਨਾਮ ਲੈ ਕੇ, ਸ਼ਾਬਾਸ਼। ਹਾਂ, ਦੀਦੀ ਤੇ ਮੰਮੀ ਸਾਹ ਲੈ ਰਹੇ। ਆ ਜਾਓ, ਆ ਜਾਓ। ਆਓ, ਕੀ ਹੈ, ਮੰਦਾ ਹਾਲ ਹੋ ਗਿਆ? ਆ ਜਾਓ, ਵਾਹਿਗੁਰੂ ਵਾਹਿਗੁਰੂ ਕਰੋ, ਫਿਰ ਨਹੀਂ ਮੁਸ਼ਕਲ ਆਉਂਦੀ।
ਵਾਹਿਗੁਰੂ ਹੀ ਕਹਿੰਦੇ ਉਦੋਂ ਦੇ।
ਚਲੋ ਆ ਜਾਓ, ਆ ਜਾਓ। ਮੰਮੀ ਵਿਚਾਰੇ ਬਸ ਹੋ ਗਏ, ਧੜਕਣ ਵੱਧ ਗਈ ਮੰਮੀ।
ਧੜਕਣ ਵੀ ਵੱਧ ਗਈ ਆ, ਵਧੀ ਧੜਕਣ।
ਦੀਪ ਹੁਣੀ ਤੇ ਚਲੇ ਗਏ ਨੇ ਦਰਸ਼ਨ ਕਰਕੇ ਉੱਪਰ, ਤੇ ਮੈਂ ਮੰਮੀ ਹੁਣਾਂ ਕਰਕੇ ਮੈਂ ਹੌਲੀ ਹੌਲੀ ਜਾ ਰਿਹਾ। ਮੈਂ ਕਿਹਾ ਆ ਹੀ ਜਾਣ ਉੱਪਰ ਭਾਵੇਂ ਜਿੱਦਾਂ ਮਰਜ਼ੀ। ਤੇ ਦੀਦੀ ਹੁਣੀ ਵੀ ਪਹੁੰਚ ਗਏ ਆਪਾਂ ਦੇ ਉੱਪਰ, ਤੇ ਦੀਦੀ ਹੁਣੀ ਅਜੇ ਆ ਰਹੇ ਨੇ ਹੌਲੀ ਹੌਲੀ। ਤੇ ਡੈਡੀ ਜੀ ਦਾ ਧੰਨਵਾਦ ਜਿਹਨੇ ਤੇ ਉੱਪਰ ਵੀ ਲਿਆਂਦਾ ਨਾ ਪੁੱਤ, ਅੱਗੇ ਨਹੀਂ ਜਾਣਾ ਰਾਜੇ। ਐਂਜਲ ਵੀ ਆ ਗਈ ਆ। ਗਰਮੀ ਲੱਗੀ, ਸਰੀਰ ਵੈਸੇ ਇਹ ਆ ਵੀ ਤਾਂ ਠੀਕ ਹੋ ਗਿਆ, ਖੁੱਲ ਖੁੱਲ ਗਿਆ ਸਰੀਰ। ਮੰਮੀ ਵੀ ਆਏ ਗਏ। ਕਿੱਦਾਂ ਮੰਮੀ, ਰਮਾਨ ਆ ਗਏ?
ਲੱਤਾਂ ਬੜੀਆਂ ਕੰਬਦੀਆਂ।
ਲੱਤਾਂ ਤੇ ਕੰਬਦੀਆਂ, ਧਿਆਨ ਨਾਲ ਕੁੜੀਆਂ ਨੂੰ ਧਿਆਨ ਰੱਖਿਓ ਮਾੜਾ ਜਿਹਾ। ਔਰ ਡੈਡੀ ਜੀ ਨੂੰ ਤੰਗ ਕਰਨ ਡਈ ਆ ਵੀ ਹੁਣ ਤਾਂ ਜਾਈ ਜਾਂਦੀ ਆ। ਇੱਥੋਂ ਗਈ ਆ, ਹੌਲੀ ਹੌਲੀ ਤਾਂ ਚੜ ਗਈ ਆ ਉਹ ਪੌੜੀਆਂ, ਬਾਹਰ ਚਲੀ ਗਈ ਉਹ। ਦੇਖੋ ਦਸਤਾਨੇ ਉੱਦਾਂ ਪਾਏ ਆ ਇਹਨੂੰ, ਪਰ ਫਿਰ ਵੀ ਠੰਡ ਤੇ ਹੈ ਹੀ ਆ। ਮੈਂ ਨਾ ਹੁਣੇ ਅੱਜ ਮੰਮੀ ਨਾਲ ਨਾ ਇੱਕ ਸੈਲਫੀ ਲੈਣ ਦਿਆਂ ਤੇ ਉਹ ਹੁਣ ਮੈਨੂੰ ਪਤਾ ਲੱਗਾ ਵੀ ਮੇਰੀ ਪੱਗ ਦੀ ਨਾ ਮੰਮੀ ਦੇ ਨਾਲ ਮੈਚਿੰਗ ਹੋਈ ਹੈ ਕਿ ਨਹੀਂ। ਹਾਂਜੀ ਚੱਲੀਏ ਦੀਦੀ, ਚੱਲੀਏ ਚਲੋ। ਹੁਣ ਤੁਹਾਨੂੰ ਕਰਾਵਾਂਗੇ ਦਰਸ਼ਨ ਆਨੰਦਗੜ੍ਹ ਕਿਲਾ ਕਿਲੇ ਦੇ। ਇਹ ਦੇਖ ਸਕਦੇ ਹੋ ਇੱਧਰ ਹਰਗਣ ਸਤਾਉਣ ਡਈ ਆ, ਉਹ ਕਦਾ ਤੰਗ ਕਰਨ ਡਈ ਜੀ। ਹਾਂ ਕੀ ਆਂਦੀ ਹੁਣ? ਇਹ ਗੁਰਦੁਆਰਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਇੱਧਰ ਤਿਆਰੀ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ। ਆਪਣੀ ਫੈਮਿਲੀ ਨੇ ਮੱਥਾ ਟੇਕ ਲਿਆ ਤੇ ਇਹ ਸਾਹਮਣੇ ਬਸ ਤਿਆਰੀ ਚੱਲ ਰਹੀ ਹੈ ਜੇ, ਤੁਸੀਂ ਦੇਖ ਸਕਦੇ ਹੋ ਉੱਪਰ ਮਿਸਤਰੀ ਲੱਗੇ ਹੋਏ ਆ। ਇਹ ਸਾਹਮਣੇ ਆ ਗਿਆ ਆਨੰਦਗੜ੍ਹ ਕਿਲਾ ਦੇ ਦਰਸ਼ਨ ਕਰੋ ਹੁਣ ਤੇ ਇੱਧਰ ਚੱਲਦੇ ਆ ਅੰਦਰ। ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸ਼ਹੀਦ ਜੀ ਆਇਆਂ ਨੂੰ। ਇਹ ਇੱਥੋਂ ਦਾ ਇਤਿਹਾਸ ਹੈ, ਤੁਸੀਂ ਇਤਿਹਾਸ ਵੀ ਜਿਹੜਾ ਆ ਉਹ ਪੜ੍ਹ ਸਕਦੇ ਹੋ ਵੀ। ਹੁਣ ਤੁਸੀਂ ਦਰਸ਼ਨ ਕੀਤੇ ਆ ਸ਼੍ਰੀ ਆਨੰਦਗੜ੍ਹ ਕਿਲੇ ਦੇ। ਜੋ ਕੀ ਹੁਣ ਡੈਡੀ ਜੀ ਕਿਹੜੇ ਗੁਰਦੁਆਰਾ ਸਾਹਿਬ ਆਪਾਂ ਚੱਲੇ?
ਅਸੀਂ ਗੁਰਦੁਆਰਾ ਸ੍ਰੀ ਭਾਈ ਰੰਗਰੇਟੇ ਗੁਰੂ ਕੇ ਬੇਟੇ ਜੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਆਏ ਸ੍ਰੀ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਤੋਂ।
ਅੱਛਾ ਅੱਛਾ,
ਹਾਂ, ਇੱਧਰ।
ਇੱਧਰ ਗੁਰਦੁਆਰਾ ਸਾਹਿਬ ਆਨੰਦਗੜ੍ਹ ਕਿਲੇ ਦੇ ਤੇ ਦਰਸ਼ਨ ਕਰ ਲਿਆ। ਹੁਣ ਦੇਖੋ ਡੈਡੀ ਕਿਹੜੇ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਨੇ ਆਪਾਂ ਨੂੰ।
ਨਹੀਂ ਆ।
ਸੰਤਰੇ ਖਾਣੇ ਆ? ਸੰਤਰੇ ਵੈਸੇ ਵਾਹਵਾ ਲੱਗੇ ਹੀ ਹਨਾ ਇੱਥੇ। ਪੁੱਛਾਂ ਭਲਾ ਜੂਸ ਦਾ ਗਲਾਸ ਕਿੱਦਾਂ ਸੰਤਰੇ ਦਾ? ਇਹਨੂੰ ਕਹਿੰਦੇ ਬੁੱਢੀ ਮਾਈ ਦਾ ਝਾਟਾ ਉਦਾਂ ਠੋਸ ਪੰਜਾਬੀ ਚ।
ਇੰਗਲਿਸ਼ ਇੰਗਲਿਸ਼ ਚ ਕਹਿੰਦੇ ਆ ਕਾਟਨ ਕੈਂਡੀ।
ਹਾਂ, ਕੋਟਨ ਕੈਂਡੀ ਉਦਾਂ ਇੰਗਲਿਸ਼ ਚ ਕਹਿੰਦੇ ਆ ਕਿ ਨਹੀਂ? ਲੈ ਤੇ ਕੋਈ ਆਹ ਨਹੀਂ ਖੁੱਲਣ ਡਈ ਤੇ ਪੈਕਟ ਜਾਈ।
ਖੋਲ ਤੇ ਗਏ।
ਆਹ ਬੜੀ ਵਧੀਆ ਲੱਗੀ, ਟੇਸਟੀ ਹੈ, ਇਹ ਖਾ ਲੈਂਦੇ ਪਾਪੜ ਜੇ ਆ।
ਆ ਇਹਨੇ ਕੀ ਲੈ ਲਿਆ ਐਂਜਲ ਨੇ ਵੈਸੇ ਨਾ ਸਾਰੇ ਹੈ।
ਕੀ ਕੋਟਨ ਕੈਂਡੀ ਉਹ ਜਿਹੜਾ ਲਿਆ? ਕੋਟਨ ਕੈਂਡੀ ਲਿਆ ਜਿਹੜਾ ਇਹਨੇ।
ਮੈਨੂੰ ਇਹ ਵੀ ਇਹਦੇ ਦੰਦ ਦੁੰਦ ਲਿਬੜ ਜਾਣੇ।
ਹੂੰ ਸਹੀ ਗੱਲ ਆ। ਆਪਾਂ ਪਹੁੰਚ ਚੁੱਕੇ ਆ takht sri keshgarh sahib ਤੇ ਇਹ ਇੱਥੋਂ ਦਾ ਮੇਨ ਗੁਰਦੁਆਰਾ ਸਾਹਿਬ ਆ।
ਤੇ ਹੁਣ ਦਰਸ਼ਨ ਕਰਦੇ ਇੱਥੇ, ਉਸ ਤੋਂ ਬਾਅਦ ਦੇਖੋ ਡੈਡੀ ਕਿਹੜੀ ਸਾਈਡ ਖੜਦੇ ਨੇ, ਕਿਉਂਕਿ ਡੈਡੀ ਨੂੰ ਇੱਧਰ ਦੀ ਕਾਫੀ ਜ਼ਿਆਦਾ ਨੌਲੇਜ ਆ। ਡੈਡੀ ਇੱਧਰ ਕਿਉਂਕਿ ਸੇਵਾ ਵੀ ਕਰਕੇ ਗਏ ਆ, ਕਾਫੀ ਵਾਰੀ ਦਰਸ਼ਨ ਵੀ ਕਰਨ ਆਏ ਨੇ।
ਇੱਥੇ ਸ੍ਰੀ ਕੇਸਗੜ੍ਹ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਨੇ ਇਕੱਠ ਕੀਤਾ ਸੀ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ, ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਅੰਮ੍ਰਿਤਪਾਨ ਦੀ ਦਾਤ ਬਖਸ਼ੀ, ਪੰਜ ਪਿਆਰਿਆਂ ਨੂੰ ਇੱਥੇ ਨਵਾਜਿਆ ਤੇ ਅੰਮ੍ਰਿਤ ਦੀ ਦਾਤ ਬਖਸ਼ੀ।
ਇੱਧਰ ਸੰਗਤਾਂ ਜਿਹੜੀਆਂ ਪ੍ਰਸ਼ਾਦ ਕਰਵਾ ਰਹੀਆਂ ਨੇ ਲਾਈਨ 'ਚ ਲੱਗ ਕੇ, ਡੈਡੀ ਜੀ ਵੀ ਗਏ ਨੇ।
ਮੈਂ ਹੁਣੇ ਇਤਿਹਾਸ ਪੜ੍ਹਿਆ ਹੈ, ਸ਼੍ਰੀ ਕੇਸਗੜ੍ਹ ਸਾਹਿਬ ਸਾਡਾ ਤੀਸਰਾ ਤਖਤ ਹੈ। ਵਾਹਿਗੁਰੂ ਜੀ, ਤੁਸੀਂ ਵੀ ਦਰਸ਼ਨ ਕਰੋ ਸਾਰੇ ਜਣੇ। ਵਾਹਿਗੁਰੂ ਮਹਾਰਾਜ, ਸਤਿਨਾਮ ਵਾਹਿਗੁਰੂ।
ਅੱਗੋਂ ਪਿੱਛੋਂ ਮੈਂ ਕਿਹਾ ਵੇਖ ਲੈ ਕਿੰਨੀ ਜ਼ਿਆਦਾ ਸੰਗਤ ਆਉਂਦੀ ਹੈ ਹਨਾ।
ਹੂੰ, ਨਾਲੇ ਉਹ ਬਾਬਾ ਜੀ ਦੇ ਹੈਗੇ ਸੀਗੇ ਨਾ ਦਿਨ, ਉਹ ਫਿਰ ਸਾਰੇ ਇਧਰੋਂ ਵੀ ਹੋ ਕੇ ਜਾਂਦੇ ਆ ਨਾ।
ਸ਼ਹੀਦੀ ਦਿਹਾੜੇ ਚੱਲਣ ਡੇ ਆ। ਹਾਂ, ਇੱਧਰੋਂ ਵੀ ਦਰਸ਼ਨ ਕਰ ਜਾਂਦੇ ਕਿਉਂਕਿ ਵਿਛੋੜਾ ਸਾਹਿਬ ਇੱਥੇ ਨੇੜੇ ਪੈਂਦਾ ਨਾ।
ਸਾਰੇ ਦਰਸ਼ਨ ਕਰਕੇ ਜਾਂਦੇ। ਹੂੰ।
ਇਹ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਇਹ ਆਪਣਾ ਤਖਤ ਤੀਸਰਾ ਤਖਤ ਹੈ ਇਹ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀਗਾ। ਇਹ ਗੁਰਦੁਆਰਾ ਪਹੁੰਚ ਗਏ ਆਪਾਂ ਮੰਜੀ ਸਾਹਿਬ। ਤਖਤ ਸਾਹਿਬ ਦੇ ਤੇ ਆਪਾਂ ਦਰਸ਼ਨ ਕਰ ਆਏ। ਆਹ ਬਹੁਤ ਵਧੀਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਿੱਧਾ ਇੱਧਰ ਦੀ ਸਾਈਡ ਉੱਪਰ ਉੱਪਰ ਰਸਤਾ ਬਣਾਇਆ ਇੱਧਰ ਮੰਜੀ ਸਾਹਿਬ ਨੂੰ ਜਾਣ ਵਾਸਤੇ। ਇਹ ਮਾਰਕੀਟ ਇੱਥੋਂ ਦੀ ਬੜੀ ਪਿਆਰੀ ਆਹ ਮਾਰਕੀਟ ਬੜੀ ਪਿਆਰੀ, ਦੋ ਸੌ ਰੁਪਏ ਦਾ। ਚਲੋ ਚੱਲੀਏ। ਹਾਂ ਸੋਹਣਾ ਹੈ। ਖੰਡੇ ਕਿੰਨੇ ਕਿੰਨੇ ਪਿਆਰੇ ਆਵੇ ਹਨਾ। ਚਲੋ ਵੇਖ ਲੈ ਇੱਧਰ ਬੰਦੂਕਾਂ ਟੰਗੀਆਂ ਕਿ ਨਹੀਂ। ਆਏ ਸਰਬ ਲੋਹੇ ਦੇ ਭਾਂਡੇ, ਆ ਸਰਬ ਲੋਹੇ ਦੇ ਭਾਂਡੇ ਵੀ, ਕੜਾਹੀ, ਉਹ ਸਾਰੀਆਂ ਚੀਜ਼ਾਂ ਮਿਲਦੀਆਂ।
ਹੂੰ।
ਮਾਰਕੀਟ ਬਹੁਤ ਪਿਆਰੀ ਬਣੀ, ਹੋਰ ਗੱਲਾਂ ਦੀਆਂ ਗੱਲਾਂ ਹੀ ਹਨਾ। ਹੈ ਛੋਟੀ ਜੀ, ਲੈ ਅੱਗੇ ਜਾ ਕੇ ਬਸ ਮੁੱਕ ਗਈ ਮਾਰਕੀਟ। ਆਹ ਮਾੜਾ ਜਿਹਾ ਗੋਲ ਘੁੰਮਦੇ ਨਾਲ ਹੀ ਮਾਰਕੀਟ। ਕਿੱਥੇ ਦਿਖਾਇਓ?
ਹੈਂ?
ਆ ਕਿਰਨ ਦੀਦੀ ਹੁਣ ਵਾਸਤੇ ਲਿਆ, ਉਹ ਗਿੱਲ ਨੇ ਨਾ, ਉਹਨਾਂ ਵਾਸਤੇ ਲੈ ਲਿਆ। ਇਹ ਸਹੀ ਹੈ। ਰੋਟੀਆਂ ਰੱਖਣ ਵਾਲਾ ਡੱਬਾ ਹਨਾ, ਕਿੰਨੇ ਪਿਆਰੇ। ਪਾਲਿਸ਼ ਨਹੀਂ ਨਹੀਂ, ਆਹ ਤੇ ਡਰਾਈ ਫਰੂਟ ਰੱਖਣ ਵਾਸਤੇ ਆ, ਆਹ ਡਰਾਈ ਫਰੂਟ ਵਾਸਤੇ ਆ।
ਇਹ ਲੂਣ ਕੀ ਹੋਣਾ?
ਪਤਾ ਨਹੀਂ ਕਿਹੜੀਆਂ ਸੰਦੀਪ ਟਰੇਆਂ। ਅੱਛਾ ਉਹ ਵਾਲੀਆਂ ਪਈਆਂ ਜਿਹੜੀਆਂ ਉਹ ਆ, ਵਾਕਿਆ ਟਰੇਆਂ ਬੜੀਆਂ ਪਿਆਰੀਆਂ। ਹਾਂਜੀ, ਆਹ ਟਰੇ ਕਿਸ ਤਰ੍ਹਾਂ?
ਕਿਹੜੇ? ਇਹ ਪੰਦਰਾਂ ਸੌ ਦਾ ਸੈੱਟ ਹੈ ਜੀ ਦੋ ਦਾ।
ਅੱਛਾ ਦੋ ਦਾ।
ਹਾਂਜੀ, ਆਹ ਵੀ ਦੋ ਦਾ ਸੈੱਟ ਹੈ ਪੰਦਰਾਂ ਸੌ ਦਾ।
ਅੱਛਾ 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 ਹਾਂ ਹਨਾ। ਕਿੱਧਰਲੀ ਸਾਈਡ ਜਾਣਾ ਆਪਾਂ? ਇੱਧਰ? ਹਾਂ ਆਹੋ ਇੱਧਰਲੀ ਸਾਈਡ ਜਾਣਾ।
ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਭੋਰਾ ਸਾਹਿਬ ਆ ਲਿਖਿਆ ਹੈ ਸਾਹਮਣੇ। ਆ ਪੁਰਾਣੀਆਂ ਲੱਗਦੀਆਂ ਨਾ ਜੀ ਕਾਫੀ ਜ਼ਿਆਦਾ, ਬਹੁਤ ਪੁਰਾਣੀ।
ਹੂੰ
ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ। ਗੁਰਦੁਆਰਾ ਸੀਸਗੰਜ ਸਾਹਿਬ ਪਹਿਲਾਂ ਪਹੁੰਚ ਗਏ ਆ, ਇੱਧਰ ਮੱਥਾ ਟੇਕ ਲਾਂਗੇ। ਫੁੱਲ ਵੇਖ ਲਓ ਕਿੰਨੇ ਪਿਆਰੇ ਲੱਗੇ, ਬੱਲੇ ਬੱਲੇ ਕਿੰਨੇ ਸੋਹਣੇ ਲੱਗਣ ਡੇ ਨੇ। ਇਹ ਹੈ ਅਕਾਲ ਬੁੰਗਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ।
ਬਾਬਾ ਜੀ ਨੂੰ ਜਾ।
ਵਾਹਿਗੁਰੂ ਜੀ ਕਾ ਖਾਲਸਾ। ਇਹ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਸਾਹਮਣੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਵਾਲਾ ਘਰ ਸੀਗਾ ਅਸਲੀ। ਇੱਥੇ ਕਹਿੰਦੇ ਉਨੱਤੀ ਸਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਰਹੇ ਨੇ, ਹਨਾ ਡੈਡੀ ਜੀ?
ਹਾਂਜੀ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਭੋਰਾ ਸਾਹਿਬ, ਹੁਣ ਇੱਧਰ ਜਾ ਰਹੇ ਹਾਂ ਭੋਰਾ ਸਾਹਿਬ। ਸਤਿਗੁਰੂ ਸੱਚੇ ਪਾਤਸ਼ਾਹ। ਆਜੋ ਆਜੋ। ਵਾਹਿਗੁਰੂ ਸੱਚੇ ਪਾਤਸ਼ਾਹ। ਜੈ ਕਰਨ ਦੀ ਵਾਹਿਗੁਰੂ ਵਾਹਿਗੁਰੂ।
ਇਹ ਵੀ
ਹੁਣ ਹੁਣ ਜਾਚ ਆ ਗਈ, ਪਹਿਲੀ ਵਾਰੀ ਇੱਥੇ ਕੀਤੀ ਹੁਣ ਆਪਣੇ ਆਪ। ਜੈ ਕਰ ਦੋ। ਹੁਣ ਉਹ ਕਰੀ ਜਾਂਦੀ,
ਉਹਨੂੰ ਹੁਣ ਪਤਾ ਨਾ
ਹਾਂ,
ਉਹਨੂੰ ਹੁਣ ਪਤਾ ਲੱਗ ਗਿਆ ਨਾ।
ਮੈਂ ਜਿੱਥੇ ਵੀ ਜਾਂਦੀ ਹਾਂ ਨਾ ਮੱਥਾ ਟਿਕਾਉਂਦੀ ਹੁੰਦੀ ਘਰੇ ਵੀ।
ਜੈ ਕਰ ਦੋ,
ਦਾਦੀ ਦੀ ਮੰਨਦੀ ਮਟਾ ਮਟੀ।
ਜੈ ਕਰ ਦੋ,
ਪੁੱਤੂ ਜੈ ਕਰਦੇ ਬਾਬਾ ਜੀ।
ਬੋਤਲ ਵੱਲ ਧਿਆਨ ਹੋ ਗਿਆ। ਇੰਜ ਲਕੋ ਲਾ ਬੋਤਲ। ਹਰਗੁਣ ਇੱਧਰ ਬਾਬਾ ਜੀ।
ਜੈ। ਉਹ ਕਰਤੀ ਜੈ। ਇਹ ਪਹੁੰਚ ਗਏ ਆਪਾਂ ਮਸੰਦਾਂ ਵਾਲਾ ਖੂਹ। ਤੇ ਇਹਦਾ ਜੀ ਕੀ ਇਤਿਹਾਸ?
ਇਹ ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੇ ਮਸੰਦ ਗੁਰੂ ਘਰ ਦੇ ਜਿਹੜਾ ਧੰਨ ਚੜ੍ਹਤ ਚੜਾਵਾ ਖਾਂਦੇ ਸੀ, ਉਹ ਜ਼ਬਰਦਸਤੀ ਕਰਦੇ ਸਿੱਖ ਸੰਗਤਾਂ ਨੂੰ ਨਹੀਂ ਵਿਚਰਨ ਦਿੰਦੇ, ਤੇ ਫਿਰ ਗੁਰੂ ਮਹਾਰਾਜ ਨੇ ਜੀਂਦਿਆਂ ਸਾੜਿਆ ਤੇ ਸਾੜ ਕੇ ਤੇ ਇਸ ਖੂਹ ਦੇ ਵਿੱਚ ਮਸੰਦਾਂ ਨੂੰ ਸੁੱਟਿਆ।
ਅੱਛਾ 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 ਅੱਛਾ। ਆਓ ਤੁਹਾਨੂੰ ਦਰਸ਼ਨ ਕਰਾਈਏ ਇਸ ਖੂਹ ਦੇ,
ਬਹੁਤ ਡੂੰਘਾ ਇਹ ਜਾਣ।
ਹਨਾ। ਹਾਂ ਹਾਂ, ਉਹ ਡੂੰਘਾ ਬਹੁਤ ਹੀ ਵਾਕਈ। ਉਹ ਅੰਦਰ ਨਹੀਂ ਕੋਈ ਦੇਖਦਾ, ਹਨੇਰਾ ਬਹੁਤ ਹੈ।
ਆ ਉੱਪਰ ਲਿਖਿਆ ਹੋਇਆ ਵੇਖੋ।
ਉੱਦਾਂ ਜਦੋਂ ਕਿ ਪਹਿਲਿਆਂ ਸਮਿਆਂ ਦੇ ਵਿੱਚ anandpur sahib ਦਾ ਨਾਮ ਜਿਹੜਾ ਪਹਿਲਾਂ ਕੀ ਸੀ, ਉਹ ਡੈਡੀ ਤੁਹਾਨੂੰ ਦੱਸ ਦਿੰਦੇ ਨੇ, ਕਿਉਂਕਿ ਮੈਨੂੰ ਤਾਂ ਇੰਨਾ ਜ਼ਿਆਦਾ ਨਹੀਂ ਪਤਾ ਹੈਗਾ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਦਾ ਨਾਂ ਬੀਬੀ ਨਾਨਕੀ ਸੀਗੀ ਤੇ ਉਹਨਾਂ ਦੇ ਨਾਂ ਤੇ ਨਾਨਕ ਚੱਕ ਰੱਖਿਆ ਗਿਆ ਸੀ ਨਾਂ, ਤੇ ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਹਿਲ ਸਨ ਮਾਤਾ ਨਾਨਕੀ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੇਟੇ ਸੀ।
ਠੀਕ ਹੈ, ਤੇ ਉਹਦੇ ਸੰਬੰਧ ਵਿੱਚ ਇਹ ਵਾਲਾ ਨਾਮ ਜਿਹੜਾ ਰੱਖਿਆ ਗਿਆ। ਉਸ ਤੋਂ ਬਾਅਦ ਵਿੱਚ ਇਹਨਾਂ ਨੇ ਨਾਮ ਜਿਹੜਾ ਚੇਂਜ ਕਰ ਦਿੱਤਾ,
ਉਹ ਸ੍ਰੀ ਅਨੰਦਪੁਰ ਸਾਹਿਬ ਨੰਦਾਂ ਦੀ ਪੁਰੀ ਰੱਖ ਕੇ ਨਵਾਜਿਆ ਗਿਆ, ਜੋ ਅੱਜ ਕੱਲ੍ਹ ਵੀ ਪ੍ਰਚਲਿਤ ਹੈ ਜੀ।
ਸ੍ਰੀ ਅਨੰਦਪੁਰ ਸਾਹਿਬ।
ਇੱਥੇ ਸ੍ਰੀ ਕੇਸਗੜ੍ਹ ਸਾਹਿਬ ਹੈ ਜੀ, ਜੋ ਤੀਜਾ ਤਖਤ ਹੈ ਜੀ, ਤੇ ਗੁਰੂ ਮਹਾਰਾਜ ਨੇ ਇੱਥੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਸਿੱਖ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਤੇ ਇਸ ਥਾਂ ਹੀ ਆਪ ਵੀ ਆਪੇ ਗੁਰੂ ਆਪੇ ਗੁਰਚੇਲਾ ਦਾ ਬਚਨ ਵੀ ਨਿਭਾਇਆ ਤੇ ਆਪ ਵੀ ਅੰਮ੍ਰਿਤ ਛਕਿਆ।
ਉਹ ਖਾਣ ਸ਼ੌਕੀਨ ਜਿਹੜੇ ਜ਼ਿਆਦਾ ਉਹ ਤੇ ਖਾ ਹੀ ਲੈਂਦੇ ਆ।
ਸਹੀ ਗੱਲ, ਸਹੀ ਗੱਲ। ਗੋਲ ਗੱਪੇ ਲੱਗੇ ਖਾਣ ਸਾਰੇ।
ਹਾਂ,
ਮੈਂ ਤੇ ਗੱਡੀ ਦੇ ਵਿੱਚ ਆਣ ਕੇ ਬੈਠ ਗਿਆ ਤੇ ਉਹ ਮੈਨੂੰ ਲੱਗਦੀ ਗੱਲ ਆ ਵੀ ਹੁਣ ਕੋਈ ਬੰਦ ਬੁੰਦ ਜਿਹਾ ਖਾਣ ਲੱਗ ਪਈਆਂ ਖਣੀ। ਉਹ ਡੈਡੀ ਜੀ ਲੱਭਣ ਡੇ ਮੈਨੂੰ, ਉਹ ਉਹ ਡੈਡੀ ਸਾਹਮਣੇ, ਡੈਡੀ ਆ ਗਏ। ਕੀ ਖਾਣ ਡੇ ਜੇ?
ਉਹ ਕਹਿਣ ਦੀ ਕੁਲਚਾ ਛੋਲੇ ਖਾਣੇ ਸੰਦੀਪ ਕਹਿਣ ਦੀ।
ਕੌਣ? ਅੱਛਾ ਅੱਛਾ, ਬਹਿ ਜਾਓ। ਸੰਦੀਪ ਹੋਣੀ ਆ ਹੀ ਗਏ ਨੇ ਰਸਤੇ 'ਚ, ਪਤਾ ਨੀ ਕਿ ਬੰਦ ਬੁੰਦ ਜਿਹਾ ਖਾਣ ਲੱਗ ਪਈਆਂ ਖਣੀ। ਇਹ ਤੇ ਮੰਮੀ ਦੀਦੀ ਹੋਣੀ, ਦੀਦੀ ਹੁਣ ਠੀਕ ਨਹੀਂ ਹੈ, ਇਹ ਵੀ ਲੈ ਕੇ ਆਏ ਨੇ ਹੁਣ ਦਵਾਈ।
ਆਹੋ, ਯਕਦਮ ਕੱਟ ਬੋਲ ਜਾਂਦਾ।
ਦਵਾਈ ਲੈ ਕੇ ਆਈ, ਉਹ ਕਹਿੰਦੇ ਵੀ ਆ ਇੱਕ ਇੱਕ ਗੋਲੀ ਤਿੰਨੇ ਖਾ ਲਓ।
ਗੋਲੀ ਖਾਓ। ਅੱਛਾ ਅੱਛਾ, ਤੈਨੂੰ ਕਹਾਂ ਇੱਕ ਵਾਰੀ ਨਹੀਂ ਖਾ ਸਕਦਾ ਤੈਨੇ?
ਇੱਕੋ ਵਾਰੀ ਖਾਣੀ ਹੀ ਖਾਣੀ ਇੱਕ ਇੱਕ ਕਰਕੇ।
ਅੱਛਾ ਅੱਛਾ। ਹੁਣ ਤੁਹਾਨੂੰ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ ਹੁਣ ਸਾਨੂੰ ਦਿਓ ਇਜਾਜ਼ਤ। ਜੇ ਅੱਜ ਦਾ ਵਲੌਗ ਵਧੀਆ ਲੱਗਾ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਹੁਣ ਮਿਲਦੇ ਆ ਅਗਲੇ ਜਿਹੜੇ ਅਗਲੇ ਸਫ਼ਰ ਦੇ ਨਾਲ, ਗੁਰਦੁਆਰਾ ਸਾਹਿਬ ਹੋਰ ਵੀ ਜਾਣਾ ਆਪਾਂ, ਤੇ ਇਹ ਵਾਲਾ ਵਲੌਗ ਜਿਹੜਾ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਤੇ ਫਿਰ ਉਹ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਇਸ ਕਰਕੇ ਚੈਨਲ ਨੂੰ ਸਾਰੇ ਜਾਣੇ ਜ਼ਰੂਰ ਕਰਿਓ ਸਬਸਕ੍ਰਾਈਬ। ਠੀਕ ਆ, ਓਕੇ, ਬਾਏ ਬਾਏ।